ਭਾਜਪਾ 'ਤੇ ਇਲਜ਼ਾਮ ਲਗਾਉਣ ਤੋਂ ਬਜਾਏ ਉਹ ਅਕਾਲੀ ਦਲ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲਵੇ, ਕਿਉਂਕਿ ਜਿਹੜੀ ਅਕਾਲੀ ਦਲ ਹੈ ਉਹਨਾਂ ਨੇ ਕਾਫੀ ਬੱਜਰ ਗੁਨਾਹ ਕੀਤੇ ਨੇ। ਜਿਹੜਾ ਅਕਾਲ ਤਖਤ ਹੈ ਉਸ ਦਾ ਜਿਹੜਾ ਹੁਕਮ, ਜਿਹੜੀ ਸਜ਼ਾ ਹੋਈ ਸੀ, ਉਹ ਵੀ ਪੂਰੀ ਨਹੀਂ ਕੀਤੀ ਅਤੇ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿਹੜੇ ਸੁਖਬੀਰ ਬਾਦਲ ਜਿੰਦਾਬਾਦ ਦੇ ਨਾਅਰੇ ਲੱਗੇ ਨੇ, ਉਹ ਵੀ ਗਲਤ ਨੇ, ਕਿਉਂਕਿ ਕਿਸੇ ਵਿਅਕਤੀ ਵਿਸ਼ੇਸ਼ ਦੇ ਅਕਾਲ ਤਖਤ ਦੇ ਉੱਤੇ ਨਾਅਰੇ ਲੱਗਣੇ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਅਤੇ ਜਿਹੜਾ ਅਕਾਲੀ ਦਲ ਹੈ ਉਸਨੇ ਆਪਣੀਆਂ ਕਈ ਗਲਤੀਆਂ ਵੱਡੀਆਂ ਕੀਤੀਆਂ ਨੇ ਅਤੇ ਜਿਹੜਾ ਸਿੱਖਾਂ ਦੀ ਜਿਹੜੀ ਸਰੂਪ ਚੋਰੀ ਹੋਏ ਨੇ ਅਤੇ ਬੇਅਦਬੀ ਦੇ ਜਿਹੜੇ ਵੱਡੇ ਵੱਡੇ ਕਾਂਡ ਹੋਏ ਨੇ, ਉਸ ਦੇ ਵਿੱਚ ਅਕਾਲੀ ਦਲ ਜ਼ਿੰਮੇਵਾਰ ਰਿਹਾ ਅਤੇ ਤਾਂ ਹੀ ਇਹ ਹੁਣ ਤੱਕ ਸਜ਼ਾ ਭੁਗਤਦੇ ਆਏ ਨੇ। ਕੀ ਕਹਿਣਾ ਹੈ ਸੁਨੀਲ ਜਾਖੜ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਅਕਾਲੀ ਦਲ ਨੂੰ ਵੀ ਵਧਾਈਆਂ ਕਿ ਕੱਲ੍ਹ ਉਹਨਾਂ ਨੇ ਆਪਣਾ ਨਵਾਂ ਪ੍ਰਧਾਨ ਚੁਣ ਲਿਆ ਤੇ ਕੱਲ੍ਹ ਹੀ ਉਸ ਚੋਣ ਦੇ ਦੌਰਾਨ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਕੇ ਮਾਫੀ ਮੰਗਣ ਦੀ ਬਜਾਏ ਉਹਨਾਂ ਨੇ ਆਪਣੇ ਗੁਨਾਹਾਂ ਦਾ ਠੀਕਰਾ ਬੀਜੇਪੀ ਦੇ ਸਿਰ ਤੇ ਫੋੜਨ ਦਾ ਕੋਝਾ ਪ੍ਰਯਾਸ ਕੀਤਾ। ਇਹਦੇ ਕਰਕੇ ਮੈਨੂੰ ਮਜਬੂਰ ਹੋ ਕੇ ਅੱਜ ਕੁਝ ਕਹਿਣਾ ਪੈ ਰਿਹਾ। ਕੱਲ੍ਹ ਜੋ ਕੁਝ ਉੱਥੇ ਦੇਖਣ ਨੂੰ ਮਿਲਿਆ, ਜਿੱਥੇ ਕਰੋੜਾਂ ਸਿੱਖਾਂ ਦੇ ਦਿਲ ਦੇ ਅੰਦਰ, ਪੰਥ ਦੇ ਅਨੁਯਾਈਆਂ ਦੇ ਦਿਲ ਦੇ ਅੰਦਰ ਠੇਸ ਪਹੁੰਚੀ ਪਹੁੰਚੀ, ਮੇਰਾ ਵਰਗਾ ਬੰਦਾ ਵੀ ਜਿਹੜਾ ਅਕਾਲੀ ਦਲ ਦਾ ਹਮੇਸ਼ਾ ਹਮਾਇਤੀ ਰਿਹਾ, ਇੱਕ ਕੌਮ ਦੀ ਨੁਮਾਇਆ ਰਾਜਨੀਤਿਕ ਜਮਾਤ ਦੇ ਹੱਕ 'ਚ ਮੈਂ ਹਮੇਸ਼ਾ ਆਵਾਜ਼ ਉਠਾਈ ਹੈ, ਆਪਣੇ ਰਾਜਨੀਤਿਕ ਹਿੱਤਾਂ ਨੂੰ ਪਾਸੇ ਰੱਖ ਕੇ, ਮੇਰੇ ਵੀ ਬਹੁਤ ਠੇਸ ਪਹੁੰਚੀ। ਉਹ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦਾ ਇੱਕ ਹੋਰ ਜ਼ਬਰ ਗੁਨਾਹ ਉੱਥੇ ਕੀਤਾ ਗਿਆ। ਗੁਨਾਹਾਂ ਦੀ ਮਾਫੀਆਂ ਤਾਂ ਇਤਨੇ ਪੂਰੀਆਂ ਹੋਈਆਂ ਹੀ ਨਹੀਂ, ਇੱਕ ਹੋਰ ਗੁਨਾਹ ਕਰਤਾ ਉੱਥੇ। ਸ਼੍ਰੀ ਅਕਾਲ ਤਖਤ ਸਾਹਿਬ ਨੇ ਜੇ ਵੱਡੇ ਬਾਦਲ ਸਾਹਿਬ ਦਾ ਫਖਰੇ ਕੌਮ ਦਾ ਖਿਤਾਬ ਵਾਪਸ ਲਿਆ ਸੀਗਾ ਤਾਂ ਇਹ ਉੱਥੋਂ ਇੱਕ ਫਰਿਆਦ ਤਾਂ ਕੀਤੀ ਜਾ ਸਕਦੀ ਸੀ, ਇੱਕ ਬੇਨਤੀ ਤਾਂ ਕੀਤੀ ਜਾ ਸਕਦੀ ਸੀਗੀ, ਅਪੀਲ ਕੀਤੀ ਜਾ ਸਕਦੀ ਸੀਗੀ ਵੀ ਉਹਦੇ ਤੇ ਦੁਬਾਰਾ ਤੋਂ ਘੋਖਿਆ ਜਾਵੇ, ਉਹਦੇ ਤੇ ਵਿਚਾਰ ਕੀਤਾ ਜਾਵੇ। ਪਰ ਉਹਦੇ ਖਿਲਾਫ ਰੈਜ਼ੋਲੂਸ਼ਨ ਪਾਣਾ ਤੇ ਪਾਉਣ ਵਾਲੀ ਪਾਰਟੀ ਵੀ ਅਕਾਲੀ ਦਲ ਦੀ ਪੰਥ ਦੀ ਨੁਮਾਇਆ ਪਾਰਟੀ ਹੋਵੇ ਸਰ, ਮੈਂ ਨਹੀਂ ਸਮਝਦਾ ਵੀ ਕਿਸੇ ਵੀ ਪੰਥ ਦੇ ਅਨੁਯਾਈ ਛੱਡ ਕਿਸੇ ਵੀ ਪੰਜਾਬੀ ਦੇ, ਐਨੀ ਵੈਲ ਮੀਨਿੰਗ ਪੰਜਾਬੀ ਇਸ ਗੱਲ ਨੂੰ ਸਵੀਕਾਰ ਕਰੂਗਾ। ਮੇਰੇ ਤੇ ਗਲੋਂ ਉਤਰਦੀ ਨਹੀਂ ਇਹ ਗੱਲ ਸਾਥੀਓ, ਮੈਂ ਇਸ ਕਰਕੇ ਬੜਾ ਮੇਰੇ ਦਿਲ ਨੂੰ ਠੇਸ ਪਹੁੰਚੀ ਹੈ। ਦੂਜੀ ਗੱਲ, ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਬੋਲੇ ਸੋ ਨਿਹਾਲ ਦੇ ਤਾਂ ਨਾਰੇ ਲੱਗਦੇ ਫੱਬਦੇ ਵੀ ਹੈ, ਰਾਹ ਵੀ ਬਣਦਾ ਸਰ, ਪਰ ਉੱਥੇ ਇੱਕ ਕਿਸੇ ਲੀਡਰ ਵਿਸ਼ੇਸ਼ ਦੇ ਉਹਦੇ ਨਾਰੇ ਲੱਗਣ ਸਰ, ਐਡਾ ਅਹੰਕਾਰ ਲੀਡਰਾਂ ਦੇ ਵਿੱਚ। ਅੱਜ ਤੱਕ ਤਾਂ ਤੁਸੀਂ ਬਹੁਤ ਦੂਰ ਹੋ ਕੁਰਸੀਆਂ ਤੋਂ, ਅੱਜ ਉੱਥੇ ਜਾ ਕੇ ਆਪਣੇ ਨਾਰੇ ਲੱਗ ਰਹੇ ਸਭ। ਤੇਜਾ ਸਿੰਘ ਉੱਥੇ ਹਰਮੰਦਰ ਸਾਹਿਬ ਦੀ ਛਾਂ ਦੇ ਅੰਦਰ ਬੈਠ ਕੇ ਤੁਸੀਂ ਆਪਣੇ ਨਾਰੇ ਲਾਈ ਜਾ ਰਹੇ ਹੋ, ਗੁਰੂ ਮਹਾਰਾਜ ਦੇ ਗੁਰੂ ਸਾਹਿਬਾਨ ਦੀ ਗੱਲ ਨਾ ਕਰਕੇ ਤੁਸੀਂ ਆਪਣੇ ਨਾਰੇ ਲਵਾ ਰਹੇ ਹੋ ਸਭ। ਤੀਜੀ ਗੱਲ, ਇੱਕੋ ਹੀ ਚਰਚਾ ਉੱਥੇ ਸੀਗੀ ਵੀ ਹੁਣ ਪ੍ਰਧਾਨ ਜੀ ਆ ਗਏ ਤੇ 2027 ਦੇ ਅੰਦਰ ਸਰਕਾਰ ਅਕਾਲੀ ਦਲ ਦੀ ਬਣਨੀ ਹੈ। ਸਭ ਅਕਾਲੀ ਦਲ ਦਾ ਹੋਂਦ, ਅਕਾਲੀ ਦਲ ਦਾ ਜਨਮ ਪੰਥ, ਪੰਜਾਬ ਤੇ ਪੰਜਾਬੀਅਤ ਦੀ ਰਖਵਾਲੀ ਵਾਸਤੇ ਬਣਿਆ ਸੀਗਾ, ਸਰਕਾਰਾਂ ਵਾਸਤੇ ਨਹੀਂ ਬਣਿਆ ਸੀਗਾ। ਸਰਕਾਰਾਂ ਬਣਦੀਆਂ, ਸਰਕਾਰਾਂ ਡਿੱਗਦੀਆਂ, ਪਰ ਜਿਹੜੇ ਅਸੂਲ ਹੁੰਦੇ ਉਹਨਾਂ ਤੇ ਪਹਿਰੇ ਦੇਣ ਵਾਸਤੇ ਆ ਪੰਥ ਦੀ ਪਾਰਟੀ ਬਣਾਈ ਗਈ ਸਾਹਿਬ, ਕੁਰਸੀਆਂ ਲੈਣ ਵਾਸਤੇ ਨਹੀਂ ਸੀ ਬਣਾਈ ਗਈ। ਕਿਹੜੇ ਮੂੰਹ ਨਾਲ ਕਿਹੜੇ ਲੀਡਰ ਉੱਥੇ ਸਾਹਿਬਾਨ ਸੀ ਜਿਹਨੇ ਕਿਸੇ ਨੇ ਵੀ ਇਸ ਗੱਲ ਨਹੀਂ ਸੋਚੀ ਵੀ ਆਪਾਂ ਕਰੀ ਕੀ ਜਾਂਦੇ ਹਾਂ। ਪੰਜਾਬ ਬਰੂਦ ਦੇ ਢੇਰ ਤੇ ਬੈਠਾ ਹੈ, ਪੰਜਾਬ ਦੇ ਲੋਕ ਸੜਕਾਂ ਤੇ ਹਾਹਾਕਾਰ ਮਚੀ ਖੜੀ ਹੈ ਤੇ ਉੱਥੇ ਪੰਜਾਬ ਦੀ ਗੱਲ ਨਾ ਕਰਕੇ ਕੁਰਸੀਆਂ ਦੀ ਗੱਲ ਹੋ ਰਹੀ ਹੈ, ਆਪਣੀਆਂ ਗੱਲਾਂ ਉੱਥੇ ਹੋ ਰਹੀਆਂ। ਆਹ ਗੱਲ ਜਚਦੀ ਨਹੀਂ ਸਾਹਿਬ। ਸ਼੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਚੌਥੀ ਗੱਲ ਜਿਹੜੀ ਮੈਂ ਕਹਿਣ ਲੱਗਿਆ, ਸ਼੍ਰੀ ਅਕਾਲ ਤਖਤ ਦੇ ਸਾਹਮਣੇ ਖੜੇ ਹੋ ਕੇ ਇਹਨਾਂ ਲੋਕਾਂ ਨੇ ਆਪਣੇ ਗੁਨਾਹ ਕਬੂਲ ਕੀਤੇ, ਰਾਜਨੀਤਿਕ ਸਜ਼ਾਵਾਂ ਜਿਹੜੀਆਂ ਇਹਨਾਂ ਨੂੰ ਤਨਖਾਹ ਜਿਹੜੀਆਂ ਲਾਈਆਂ ਗਈਆਂ, ਸਭ ਕੁਝ ਕਿਸੇ ਨੂੰ ਦੇਖੋ ਗੁਰੂ ਮਹਾਰਾਜ ਤਾਂ ਬਖਸ਼ਣਹਾਰ ਹੁੰਦਾ ਸਾਹਿਬ। ਉਹ ਗੁਰੂ ਮਹਾਰਾਜ ਦੇ ਛਾਂ ਉੱਥੇ ਖੜ ਕੇ ਜੇ ਅਕਾਲ ਤਖਤ ਸਾਹਿਬ ਨੇ ਤੁਹਾਨੂੰ ਜ਼ਲੀਲ ਕਰਨ ਵਾਸਤੇ ਨਹੀਂ ਉੱਥੇ ਤਨਖਾਹ ਲਾਈ ਸੀ ਵੀ ਤੁਹਾਨੂੰ ਆਪਣੀ ਗਲਤੀਆਂ ਦਾ ਅਹਿਸਾਸ ਹੋਵੇ, ਉਹਨਾਂ ਨੂੰ ਸੁਧਾਰੋ। ਤੁਸੀਂ ਸੁਧਾਰਨ ਦੇ ਬਜਾਏ ਹੋਰ ਦੂਜੇ ਪਾਸੇ ਤੁਰ ਪਏ। ਅਗਰ ਜੇ ਸੁਧਾਰਿਆ ਹੁੰਦਾ ਤਾਂ ਮੈਂ ਨਹੀਂ ਸਮਝਦਾ ਵੀ ਉੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਖੜੇ ਹੋ ਕੇ ਕਿਤੇ ਵੀ ਪੰਜਾਬ ਦੇ ਅੰਦਰ ਕਿਸੇ ਸਾਡੇ ਪੰਜਾਬੀਅਤ ਦੇ ਸੰਸਕਾਰ ਹੈ ਸਾਹਿਬ। ਭੁੰਦੜ ਸਾਹਿਬ ਇੱਕ ਬਹੁਤ ਹੀ ਬਜ਼ੁਰਗ, ਮੈਚੁਰ, ਸੀਨੀਅਰ ਮੋਸਟ ਲੀਡਰ ਜਿਹੜੇ ਹੈ, ਉਹਨਾਂ ਨੂੰ ਇਸ ਕਿਸਮ ਦੀ ਉਹਨਾਂ ਨੂੰ ਆਪਣੇ ਸ਼ਬਦ ਵਾਪਸ ਲੈਣ ਵਾਸਤੇ ਮਜਬੂਰ ਹੋਣਾ ਪਿਆ ਤਾਂ ਉਹਨਾਂ ਦਾ ਬੜੱਪਣ ਵੀ ਉਹਨਾਂ ਨੇ ਉੱਥੇ ਜੋ ਗੱਲਾਂ ਕਹੀਆਂ। ਪਰ ਇਹਦੇ ਨਾਲ ਜਿੱਥੇ ਆ ਇੱਕ ਸੰਸਕਾਰ ਆ, ਇਹਨਾਂ ਮਸਲੇ ਤਾਂ ਨਹੀਂ, ਪਰ ਜਿਹੜੀ ਗੱਲ ਉੱਥੇ ਇੱਕ ਰਾਜਨੀਤਿਕ ਨਜ਼ਰੀਏ ਨਾਲ ਤੁਸੀਂ ਦੇਖੋ, ਇੱਕ ਚੁਣੀ ਹੋਈ ਪਾਰਟੀ ਦਾ ਪ੍ਰਧਾਨ ਆ ਆਪਣੇ ਮੂੰਹੋਂ ਕਹੇ ਮੇਰੀ ਤਾਂ ਕਿਸੇ ਨੇ ਹੋਰ ਨੇ ਇੱਕ ਮੇਰੇ ਨਾਮ ਤੇ ਆਰਡਰ ਇਸ਼ੂ ਕਰਤਾ ਜਾਂ ਇੱਕ ਫਰਮਾਨ ਜਾਰੀ ਕਰਤਾ ਤੇ ਮੈਨੂੰ ਪਤਾ ਹੈ, ਮੈਂ ਨਾਮ ਨਹੀਂ ਦੱਸੂਗਾ। ਸਿਰਫ ਨਾਮ ਦੱਸੋ ਤੁਸੀਂ, ਪਰ ਪਰਦਾ ਉਧੜ ਗਿਆ ਸਾਹਿਬ ਤੁਹਾਡੀ ਸਾਰਾ ਜਿਹੜੀ ਤੁਹਾਡੀ ਕਮਜ਼ੋਰੀਆਂ ਤੁਸੀਂ ਆਪਣੇ ਆਪ ਲੋਕਾਂ ਦੇ ਸਾਹਮਣੇ ਢਿੱਡ ਨੰਗਾ ਕਰ ਲਿਆ ਸਾਹਿਬ। ਤੁਸੀਂ ਕਿਹੜੇ ਮੂੰਹ ਨਾਲ ਹੁਣ ਜਿਹੜੀ ਹੈ ਅਕਾਲੀ ਦਲ ਕਹੂਗਾ ਵੀ ਕਾਂਗਰਸ ਦੇ ਅੰਦਰ ਜਿਹੜੇ ਪ੍ਰਧਾਨ ਬਣਾਤੇ ਉਹ ਤਾਂ ਪਰਚੀਆਂ ਤਾਂ ਪਿੱਛੋਂ ਕੋਈ ਹੋਰ ਭੇਜੀ ਜਾਂਦਾ। ਤੇ ਜੇ ਸਿਰਫ ਸਰਕਾਰ ਬਣਾਉਣਾ ਹੀ ਹੈ, ਤੁਸੀਂ ਆ ਕੇ ਵੀ ਠੀਕ ਹੈ ਜੀ ਅਸੀਂ ਪ੍ਰਧਾਨਗੀਆਂ ਲੈਣੀਆਂ, ਅਸੀਂ ਸਰਕਾਰਾਂ ਬਣਾਉਣੀਆਂ, ਤਾਂ ਸਭ ਤੁਹਾਡੇ ਅੰਦਰ ਅਕਾਲੀ ਦਲ ਦੇ ਅੰਦਰ ਤੇ ਆਮ ਆਦਮੀ ਪਾਰਟੀ ਦੇ ਅੰਦਰ ਫਰਕ ਕੀ ਹੈ ਸਭ? ਇਹ ਕਾਂਗਰਸ ਦੇ ਵਿੱਚ ਤੁਹਾਡਾ ਫਰਕ ਕੀ ਹੈ? ਮੈਨੂੰ ਇਹ ਯਾਦ ਹੈ ਜਦੋਂ ਜਵਾਕ ਸੀ, ਜਦੋਂ ਸੁਣਦੇ ਹੁੰਦੇ ਸੀ ਵੀ ਚੰਗੀ ਤੋਂ ਚੰਗੀ ਕਾਂਗਰਸ ਨਾਲੋਂ ਮਾੜਾ ਤੋਂ ਮਾੜਾ ਅਕਾਲੀ ਦਲ ਚੰਗਾ ਹੈ। ਆਹ ਅਕਾਲੀ ਦਲ ਹੈ। ਜਮਾਂ ਹੀ ਤੁਸੀਂ ਆਪਣਾ ਸਾਰੀ ਨਾ ਆਪਣਾ ਜਲੂਸ ਕਢਾਇਆ, ਤੁਸੀਂ ਨਾਲ ਆਪਣੀ ਇੰਸਟੀਟਿਊਸ਼ਨਸ, ਆਪਣੀ ਪ੍ਰਧਾਨਗੀਆਂ ਜਾਂ ਬਾਕੀ ਇੰਸਟੀਟਿਊਸ਼ਨ ਦਾ ਬਹੁਤ ਵੱਡੀ ਢਾਹ ਲਾਈ ਹੈ। ਇਹਨਾਂ ਦੇ ਵਾਸਤੇ ਝਾਤੀ ਮਾਰੋ, ਉਹਦੇ ਬਾਅਦ ਕਿਸੇ ਤੇ ਇਲਜ਼ਾਮ ਲਾਇਓ, ਫਿਰ ਜਵਾਬ ਦਿਆਂਗੇ। ਤੁਸੀਂ ਜਵਾਬ ਅਜੇ ਲੋਕਾਂ ਨੂੰ ਦੇਣੇ ਬਾਕੀ ਹੈ, ਤੁਹਾਨੂੰ ਫੇਰ ਮੰਗਿਓ ਕਿਸੇ ਤੋਂ ਜਵਾਬ।